ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਜੋ ਅਕਾਲ ਤਖਬ ਸਾਹਿਬ ਦੇ ਹੁਕਮਾਂ ਤੋਂ ਬਾਅਦ ਵਰਕਿੰਗ ਕਮੇਟੀ ਦੇ ਜੋ ਅਨੁਸਾਰ ਭਰਤੀ ਹੋਈ ਸੀ ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋਈ ਸਰਦਾਰ ਸ਼ਖਬੀਰ ਸਿੰਘ ਬਾਦਲ ਜੀ ਪ੍ਰਧਾਨ ਚੁਣੇ ਗਏ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਤੇ ਉਸੇ ਕੜੀ ਤਹਿਤ ਜੋ ਜਥੇਬੰਦੀ ਹੁੰਦੀ ਹੈ ਜ਼ਿਲ੍ਹੇ ਤੋਂ ਕ੍ਰੀਏਟ ਕੀਤੀ ਜਾਂਦੀ ਹੈ ਸਾਰੀ ਹਲਕਾ ਵਾਈਜ਼ ਅੱਜ ਹਲਕਾ ਨਾਬਾ ਦੇ ਵਿੱਚ ਉਸੇ ਸਿਲਸਿਲੇ ਦੇ ਵਿੱਚ ਇੱਕ ਵਰਕਰਾਂ ਦੀ ਨਾਲ ਮਿਲਣੀ ਸੀ ਮੀਟਿੰਗ ਸੀ ਕਿਉਂਕਿ ਵਰਕਰਾਂ ਦੇ ਸੁਝਾਅ ਹਰ ਪਾਰਟੀ ਲਈ ਬੜੇ ਅਹਿਮ ਹੁੰਦੇ ਨੇ ਜੋ ਗਰਾਊਂਡ ਲੈਵਲ ਤੇ ਜੋ ਨਵਜ ਹੈ ਉਹ ਵਰਕਰਾਂ ਨੂੰ ਸਾਰੀ ਪਤਾ ਹੁੰਦੀ ਹੈ ਅੱਜ ਦੋ ਮਕਸਦ ਸੀ ਕਿਉਂਕਿ ਅਸੀਂ ਲਗਾਤਾਰ ਸਾਡੀ ਜੋ ਮੀਟਿੰਗ ਜ਼ਿਲ੍ਹਾ ਪ੍ਰਧਾਨਾ ਦੀ ਹੁੰਦੀ ਹੈ ਪ੍ਰਧਾਨ ਸਾਹਿਬ ਨਾਲ ਇੱਕ ਤਾਂ ਜੋ ਗਰਾਊਂਡ ਤੇ ਜੋ ਲੋਕ ਇਸ ਸਮੇਂ ਪੰਜਾਬ ਦੇ ਚਾਹੁੰਦੇ ਨੇ ਉਹ ਪਾਰਟੀ ਪਲੇਟਫਾਰਮ ਤੱਕ ਪਹੁੰਚਾਉਣਾ ਇੱਕ ਜਥੇਬੰਦੀ ਨੂੰ ਨਵੇਂ ਸਰੇ ਤੋਂ ਦੁਆਰਾ ਬਣਾਉਣਾ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਸਾਹਿਬਾਨ ਨੇ ਹਲਕੇ ਦੇ ਉਹਨਾਂ ਲਈ ਤੇ ਜ਼ਿਲ੍ਹੇ ਦੇ ਜਨਤਹਿਬੰਦੀ ਦੇ ਵਿੱਚ ਜਿੰਨੇ ਵੀ ਨੁਮਾਇੰਦੇ ਇਸ ਹਲਕੇ ਦੇ ਵਿੱਚੋਂ ਪਾਉਣੇ ਨੇ ਉਹ ਸਬੰਧ ਵਿੱਚ ਅੱਜ ਮੀਟਿੰਗ ਸੀ ਦੇਖੋ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ ਉਹ ਇੱਕ ਨਵਾਂ ਚੁੱਲ੍ਹਾ ਹੈ ਜਿਹਦੀ ਗੈਸ ਦਿੱਲੀ ਤੋਂ ਆਉਂਦੀ ਹੈ ਸਾਡੇ ਪ੍ਰਧਾਨ ਸਾਹਿਬ ਨੇ ਵੀ ਦੱਸਿਆ ਉਹ ਕੋਈ ਸ਼੍ਰੋਮਣੀ ਅਕਾਲੀ ਦਲ ਨਹੀਂ ਉਹਨੂੰ ਕੋਈ ਲੋਕਾਂ ਦੀ ਮਾਨਤਾ ਹੈ ਇੱਕ ਸੰਵਿਧਾਨ ਦੇ ਅਨੁਸਾਰ ਪਾਰਟੀ ਬਣਦੀ ਹੈ ਜਦੋਂ ਉਹ ਨਵੀਂ ਪਾਰਟੀ ਬਣਾ ਕੇ ਸੰਵਿਧਾਨ ਦੇ ਅਨੁਸਾਰ ਉਹਦਾ ਨਾਮ ਰੱਖਣਗੇ ਕੋਈ ਚਿੰਨ ਲੈਣਗੇ ਕੋਈ ਜਥੇਬੰਦੀ ਬਣਾਉਣਗੇ ਫਿਰ ਉਹ ਇਹੋ ਜਿਹੇ ਗੱਲਾਂ ਕਰਨ ਦੂਜੀ ਗੱਲ ਜਿਹੜੀ ਇਕੱਠ ਹੈ ਉਹ ਸਾਂਝਾ ਇਕੱਠ ਸੀ ਮੈਂ ਤੁਹਾਨੂੰ ਦੱਸਦਾ ਇਕੱਠ ਦੇ ਵਿੱਚ ਆਮ ਆਦਮੀ ਪਾਰਟੀ ਸਾਰੇ ਕਾਂਗਰਸੀ ਜਿੰਨੇ ਵੀ ਬਾਦਲ ਸਾਹਿਬ ਦੇ ਖਿਲਾਫ ਬੋਲ ਕੇ ਫੇਮ ਲੈਣ ਵਾਲੇ ਪੇਜ ਚਲਾਉਂਦੇ ਨੇ ਫੇਸਬੁੱਕ ਦੇ ਉਹ ਫੇਸਬੁੱਕੀਆਂ ਦਾ ਇਕੱਠ ਸੀ ਜਿੰਨੇ ਨਕਲੀ ਪੰਥਕ ਸੀ ਉਹ ਸਾਰੇ ਉਸ ਇਕੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਟਾ ਲੌਨ ਲਈ ਪਹੁੰਚੇ ਸੀ ਹੋਰ ਉਹਨਾਂ ਦਾ ਦੂਜਾ ਕੋਈ ਮਕਸਦ ਨਹੀਂ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਚਾਰ ਬਾਈ ਇਲੈਕਸ਼ਨ ਬਾਈਕਾਟ ਕੀਤੇ ਤੇ ਕੋਈ ਨਵੀਂ ਪੰਥਕ ਪੰਥਕ ਤੇ ਰੋਥੇ ਜਾ ਕੇ ਬਾਈ ਇਲੈਕਸ਼ਨ ਚ ਨਹੀਂ ਲੜੀ ਤੇ ਲੁਧਿਆਣੇ ਕਸ਼ਹਿਰੀ ਸੀਟ ਸੀ ਉੱਥੇ ਬਾਈ ਇਲੈਕਸ਼ਨ ਹੋਇਆ ਉੱਥੇ ਵੀ ਉਹਨਾਂ ਨੇ ਜਾ ਕੇ ਕੋਈ ਇਲੈਕਸ਼ਨ ਨਹੀਂ ਲੜਿਆ ਪਰ ਹੁਣ ਤਰਨਤਾਰਨ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਮਜ਼ਬੂਤ ਹੈ ਉੱਥੇ ਬਹੁਤ ਸਟਰੋਂਗ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਜਿੱਤ ਦੇ ਅਸਾਰ ਨੇ ਉੱਥੇ ਦੇਖਿਓ ਇਹ ਸਾਰੇ ਨਕਲੀ ਪੰਥਕ ਇਹ ਸਾਰੇ ਕਾਂਗਰਸ ਦੇ ਆਮ ਆਦਮੀ ਪਾਰਟੀ ਦੇ ਇਸ਼ਾਰਿਆਂ ਤੇ ਉੱਥੇ ਕੈਂਡੀਡੇਟ ਦੇਣਗੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਕੱਟਣ ਲਈ ਨੈਸ਼ਨਲ ਪਾਰਟੀਆਂ ਨੂੰ ਫਾਇਦਾ ਪਹੁੰਚਾਉਣ ਲਈ ਇਹ ਇਹਨਾਂ ਦੀ ਸੱਚਾਈ ਹੈ ਇਸ ਤੋਂ ਬਾਅਦ ਇਹ ਕੁਝ ਨਹੀਂ ਇਹ ਬੜਾ ਵੱਡ ਭਾਗੀ ਸਮਾਂ ਹੈ ਕਿ ਸਾਡੇ ਜ਼ਿਲ੍ਹੇ ਤੇ ਨਵੇਂ ਜਥੇਦਾਰ ਜਿਹੜੇ ਕਿ ਹੁਣੇ ਪੁਆਇੰਟ ਵਾਈਨੇ ਥੋੜੇ ਮਹੀਨੇ ਪਹਿਲਾਂ ਉਹ ਅੱਜ ਉਹਨਾਂ ਦਾ ਪਹਿਲਾ ਫੇਰ ਸੀਗਾ ਸਾਡੇ ਨਾਬੇ ਹਲਕੇ ਵਿੱਚ ਆਉਣ ਦਾ ਤੇ ਉਸ ਸਥਾਨ ਤੇ ਆਉਣ ਦਾ ਕਿ ਜਿੱਥੇ ਜੈਤੂ ਦਾ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ ਅਕਾਲੀ ਦਲ ਦੀ ਜਿਹੜੀ ਪੁਰਾਣੀ ਹਿਸਟਰੀ ਹੈ ਕਿਉਂਕਿ ਜੈਤੂ ਦੇ ਮੋਰਚੇ ਨੂੰ ਅੱਜ ਨਮਸ਼ਕਾਰਾਂ ਕੀਤੀਆਂ ਨੇ ਆ ਕਿ ਤੇ ਉਹਨਾਂ ਤੋਂ ਸ਼ੁਰੂ ਲੈ ਕੇ ਨਮਾ ਜਿਹੜਾ ਕੰਮ ਹੈ ਸ਼ੁਰੂ ਕੀਤਾ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਹੁਣ ਜਿਹੜੀ ਕਿ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਉਸ ਜ਼ਿੰਮੇਵਾਰੀ ਦੇ ਤਹਿਤ ਅੱਜ ਨਾਬੇ ਹਲਕੇ ਚ ਆਏ ਨੇ ਤੇ ਮੈਂ ਇਹਨਾਂ ਨੂੰ ਜੀ ਆਇਆਂ ਆਖਿਆ ਆਪਣੀ ਪੂਰੀ ਸੰਗਤ ਵੱਲੋਂ ਪੂਰੇ ਨਾਬੇ ਹਲਕੇ ਵੱਲੋਂ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਪਾਰਟੀ ਦੀਆਂ ਪਾਲਿਸੀਆਂ ਹੋਣਗੀਆਂ ਉਹ ਮੈਂ ਤੇ ਮੇਰੇ ਸਾਰੇ ਲੀਡਰ ਸਹਿਬਾਨ ਮੇਰੇ ਵਰਕਰ ਸਹਿਬਾਨ ਕੱਲੇ ਕੱਲੇ ਕਰ ਤੱਕ ਲੈ ਕੇ ਜਾਵਾਂਗੇ ਤੇ ਸ਼ਰਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਖੰਮ ਕਰਾਂਗੇ ਮੈਂ ਇਹ ਕਹੂੰਗਾ ਕਿ ਜਿਹੜੀ ਆਮ ਆਦਮੀ ਹੈ ਇਹ ਆਮ ਆਦਮੀ ਨਹੀਂ ਹੈਗੀਆ ਇਹ ਚੋਰ ਆਦਮੀ ਹੈ ਇਹ ਚੋਰ ਆਦਮਿਆਂ ਦਾ ਇੱਕ ਡੋਲਾ ਜਿਹੜਾ ਕਿ ਦਿੱਲੀ ਤੋਂ ਚੱਲਿਆ ਆਇਆ ਸੀਗਾ ਇਹਨੇ ਪੂਰੇ ਦੇਸ਼ ਦੇ ਵਿੱਚ ਘੁੰਮ ਕੇ ਆ ਕੇ ਤੇ ਪੰਜਾਬ ਦੇ ਲੋਕਾਂ ਨੇ ਭੁਲੇ ਭਾਲਾਂ ਨੇ ਵਿਸ਼ਵਾਸ ਕਰ ਲਿਆ ਉਹਨਾਂ ਤੇ ਬਾਕੀ ਦੇਸ਼ ਚੋਂ ਲੋਕਾਂ ਨੇ ਉਹਨਾਂ ਨੂੰ ਬੂਥੇ-ਬੂਹ ਮਾਰ ਕੇ ਵਾਪਸ ਕੀਤਾ ਤੇ ਪਰ ਪੰਜਾਬ ਦੇ ਲੋਕ ਜਿਹੜੇ ਆ ਸੱਚੇ-ਸੱਚੇ ਲੋਕ ਨੇ ਸ਼ਾਫ ਦਿਲ ਇਨਸਾਨ ਨੇ ਉਹਨਾਂ ਨੇ ਉਹਨਾਂ ਦੇ ਭਲੇਖਿਆ ਚਾ ਕੇ ਉਹਨਾਂ ਨੇ ਸਰਕਾਰ ਬਣਾ ਲਈ ਤੇ ਉਹ ਚੋਰ ਅੱਜ ਪੰਜਾਬ ਨੂੰ ਲੁੱਟ ਰਹੇ ਨੇ ਸਾਡੇ ਕਿਸਾਨਾਂ ਨਾਲ ਜਿਹੜਾ ੱਟਕਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਮਾਰਚ ਦੇ ਮਹੀਨੇ ਚ ਉਦੋਂ ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਤੇ ਉਦੋਂ ਬਾਅਦ ਉਹਨਾਂ ਦਾ ਸਮਾਨ ਚੋਰੀ ਕਰਕੇ ਆਪ ਹੀ ਲੈ ਗਏ ਅੱਜ ਉਹ ਦੋ ਟਰਾਲੀਆਂ ਜਿਹੜੀਆਂ ਨਾਬੇ ਤੇ ਆਈਆਂ ਨੇ ਜਿਹੜਾ ਕ ਐਮ ਐਲ ਏ ਦਾ ਰਾਈਟ ਹੈਂਡ ਆ ਉਹ ਲੈ ਕੇ ਆਇਆ ਔਰ ਮੈਂ ਇਹ ਮਹਿਸੂਸ ਕਰਦਾ ਕਿ ਐਮ ਜਿਹੜੀਆਂ ਸ਼ਹਿਰ ਦੇ ਵਿੱਚ ਵੀ ਸਾਡੇ ਚੋਰੀਆਂ ਹੋ ਰਹੀਆਂ ਨੇ ਮੈਂ ਤਾਂ ਇਹ ਕਹੂੰਗਾ ਕਿ ਪੁਲਿਸ ਨੂੰ ਇਸ ਗੱਲ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਕਿਤੇ ਆਮ ਆਦਮੀ ਲੋਕ ਚੋਰੀਆਂ ਤਾਂ ਨਹੀਂ ਕਰਦੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਟਰਾਲੀਆਂ ਵੱਢ ਕੇ ਵੇਚ ਸਕਦੇ ਨੇ ਉਹਨਾਂ ਦੇ ਟਾਇਰਾਂ ਤੋਂ ਫੜਿਆ ਜਾ ਸਕਦੇ ਹਨ ਤੇ ਫਿਰ ਇਹ ਬਾਕੀ ਕਿਹੜੀ ਚੀਜ਼ ਛੱਡਣਗੇ ਇੱਥੇ ਛੱਡਣਗੇ ਇਹ ਕਿਹੜੀ ਇਮਾਨਦਾਰੀਆਂ ਨੇ ਲੋਕਾਂ ਕੋਲੇ ਸੋ ਇਹ ਝੂਠ ਦੱਬ ਲੈਂਦਾ ਲੋਕਾਂ ਦੇ ਸਾਹਮਣੇ ਆ ਗਿਆ ਸੋ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਇਹਨਾਂ ਲੋਕਾਂ ਨੂੰ ਦਰਕਾਰ ਦਿਓ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਦਿਓ ਕਿਉਂਕਿ ਇਹਨਾਂ ਦੀ ਪੰਜਾਬ ਦੀਆਂ ਸਾਰੀਆਂ ਪਰੰਪਰਾਵਾਂ ਦਾ ਕਾਣ ਕਰਤਾ ਰਾਜਨੀਤੀ ਦਾ ਕਹਨ ਕਰਤਾ ਪੰਜਾਬ ਦੇ ਲੋਕਤੰਤਰ ਦਾ ਕਹਨ ਕਰਤਾ ਜਦ ਹੁਣ ਇਸ ਮੌਕੇ ਤੇ ਜੀ ਬੀਜੇਪੀ ਨੂੰ ਵੋਟਾਂ ਦਾ ਚੋਰ ਤੇ ਜਿਹੜੇ 15 ਲੱਖ ਵਰਗੀਆਂ ਇਹ ਜੀਆਂ ਸਕੀਮਾਂ ਤੇ ਲੈਂਡ ਪੂਲਿੰਗ ਚ ਜ਼ਮੀਨਾਂ ਦੇ ਚੋਰ ਆ ਪਾਰਟੀ ਵਾਲੇ ਟਰਾਲੀ ਚੋਰ ਹੋਰ ਤਾਂ ਹੋਰ ਬੱਕਰੀਆਂ ਵੇਕਣ ਤੇ ਵੀ ਰੋਕ ਲਾ ਕੇ ਬੱਕਰੀਆਂ ਦੇ ਚੋਰ ਵੱਜਣ ਲੱਗ ਗਏ ਉਦੋਂ ਅਕਾਲੀਵਲ ਤੋਂ ਹੀ ਉਮੀਦਾਂ ਨੇ ਸਾਨੂੰ ਜ਼ਿੰਮੇਦਾਰਾਂ ਨੂੰ ਵੀ ਇਹ ਕੁਛ ਕਰਨਗੇ ਇਸ ਕਰਕੇ ਅਸੀਂ ਚੋਣਾਂ ਅਕਾਲੀ ਦਲ ਨੂੰ ਤਕੜਾ ਕਰੋ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਚਿੱਟੇ ਕਪੜੀਏ ਚੋਰਾਂ ਤੋਂ ਖਹਿੜਾ ਛੁੱਟ ਜੇ ਜਿਹੜਾ ਮੈਂ ਜੀ ਦਲਿਤ ਤੇ ਜੱਟ ਦਾ ਕਾਰਡ ਖੇਡ ਰਹੇ ਨੇ ਹੁਣ ਦੇਖੋ ਇਹ ਬਹੁਤ ਵੱਡਾ ਨੁਕਸਾਨ ਜਿਹੜੇ ਦਲਿਤ ਨੂੰ ਉਹਨਾਂ ਨੇ ਬ੍ਰਾਹਮਣਾਂ ਨੇ ਸਾਰੀ ਉਮਰ ਦੱਬ ਕੇ ਰੱਖਿਆ ਜਿਹੜੇ ਮੁਸਲਮਾਨਾਂ ਨੂੰ ਸਭ ਤੋਂ ਵੱਧ ਦੱਬ ਕੇ ਰੱਖਿਆ ਉਹਨਾਂ ਪ੍ਰਤੀ ਹੁਣ ਇਹਨਾਂ ਨੂੰ ਜਾਗਾਇਆ ਆਰਐਸਐਸ ਵਾਲਿਆਂ ਨੂੰ ਜਿਨ੍ਹਾਂ ਪ੍ਰਤੀ ਇਹਨਾਂ ਨੇ ਇੰਨੀ ਬੇਵਫਾਈ કરી ਜਿਹੜਾ ਹਿੰਦੁਸਤਾਨ ਗਦਰ ਪਾਰਟੀ ਵੇਲੇ ਆਜ਼ਾਦ ਹੋ ਸਕਦਾ ਸੀ 1915 ਚ ਉਦੋਂ ਗਦਾਰੀਆਂ ਕਰਕੇ ਇਹਨਾਂ ਨੇ ਆਜ਼ਾਦ ਹੋਣ ਨਹੀਂ ਦਿੱਤਾ ਉਹ ਪਾਰਟੀ ਤੇ ਆਪਾਂ ਕਿਵੇਂ ਭਰੋਸਾ ਕਰ ਸਕਦੇ ਆਂ ਕੀ ਕਹੂੰਗਾ ਜੀ ਵੀ ਦੇਖੋ ਵੋਟਰਾਂ ਨੂੰ ਮੇਰੀ ਬੇਨਤੀ ਹੈ ਝੂਠ ਮਗਰ ਲੱਗ ਕੇ ਤੇ ਸ਼ਰਾਬ ਦੀਆਂ ਬੋਤਲਾਂ ਮਗਰ ਤੇ ਛੋਟੇ ਛੋਟੇ ਵਾਅਦੇ ਮਗਰ ਲੱਗ ਕੇ ਆਪਾਂ ਸਰਕਾਰ ਬਹੁਤ ਵਾਰ ਚੁੜ ਲਈ ਹੁਣ ਅਕਾਲੀਵਾਲ ਦੀਆਂ ਜਿਹੜੀਆਂ ਡਵੈਲਪਮੈਂਟ ਕਰੀਆਂ ਹੋਈਆਂ ਪਿੰਡੀਆਂ ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਮੌਕਾ ਦਈਏ ਤੇ ਪਿੰਡਾਂ 'ਚ ਆਪਾਂ ਲਾਮਬੰਦ ਹੋਈਏ ਆਪਾਂ ਨੂੰ ਕੋਈ ਤੋੜ ਨਾ ਸਕੇ ਆਪਾਂ ਇੱਕ ਝਟ ਹੋਈਏ ਕਿਸੇ ਲੀਡਰ ਪਿੱਛੇ ਆਪਾਂ ਪਿੰਡਾਂ 'ਚ ਆਪਸ 'ਚ ਫਰਕ ਨਾ ਪਾਈਏ ਅੱਜ ਨਾਬੇ ਦੇ ਸ਼੍ਰੋਮਣੀ ਕੱਲਲ ਦੇ ਪੁਰਾਣੇ ਵਰਕਰ ਵਿੱਚ ਨੌਜਵਾਨ ਜਿਨ੍ਹਾਂ ਨੂੰ ਹੁਣ ਜ਼ਿੰਮੇਵਾਰੀ ਸੌਂਪੀ ਗਈ ਹੈ ਸਭ ਤੋਂ ਵੱਡੀ ਗੱਲ ਇਹ ਹੈ ਸਾਡੇ ਸਲਾ ਪ੍ਰਧਾਨ ਹਰਉਸਾ ਬਣੇ ਨੇ ਇਹ ਪੁਰਾਣੇ ਟਕਸਾਲੀ ਪਰਿਵਾਰ ਚੋਂ ਨੇ ਅਸੀਂ ਧੰਨਵਾਦ ਕਰਦੇ ਹਾਂ ਬੱਦਰ ਸਾਹਿਬ ਦਾ ਤੇ ਉਹਨਾਂ ਨੇ ਮੀਤ ਪ੍ਰਧਾਨ ਬਣਾਇਆ ਲਾਲਕਾ ਜੀ ਨੂੰ ਉਹਨਾਂ ਨੂੰ ਵੀ ਬਹੁਤ ਵਧਾਈਆਂ ਦੋਨਾਂ ਨੂੰ ਤੇ ਵਰਕਰਾਂ ਨੇ ਬੜਾ ਸ਼ਾਇ ਵਰਕਰਾਂ ਚ ਇਹਨਾਂ ਦੇ ਬਣ ਨਾਲ ਜਿਹੜੇ ਪਰਿਵਾਰ ਘਰ ਬੈਠੇ ਸਾਡੇ ਨੌਜਵਾਨ ਉਹ ਅੱਜ ਮੇਰੇ ਕੋਲ ਇੱਥੇ ਆ ਕੇ ਕਮਰੇ ਚ ਆ ਕੇ ਉਹਨਾਂ ਨੇ ਗੱਲ ਕਹੀ ਹੈ ਵੀ ਸਾਨੂੰ ਬੜੀ ਹੁਲਾਰਾ ਮਿਲਿਆ ਹੈ ਵੀ ਅੱਜ ਸ਼ਰਮ ਨਹੀਂ ਕਰਦੇ ਨੇ ਬੜੀ ਗੇਰਵਾਦੋਂ ਸ਼ਰਮ ਨਹੀਂ ਟਕਸਾਲੀ ਪਰਿਵਾਰ ਦੀ ਬੁੱਕਤ ਪਾਈ ਗਈ ਹੈ ਮੈਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਤੇ ਨਾਲ ਜ ਦੱਸਦਾ ਕਿ ਨਾਬਾ ਹਲਕੇ ਦੇ ਜਿੰਨੇ ਵੀ ਅਸੀਂ ਪੁਰਾਣਾ ਕੰਮ ਕਰਦੇ ਹਾਂ 50 ਸਾਲ ਤੋਂ ਮਕਰ ਕਲਦੀ ਦਲ ਦਾ ਕੰਮ ਸੇਵਾਦਾਰ ਬਣਿਆ ਹੋਇਆ ਹੁਣ ਅੱਗੇ ਨੂੰ ਪੂਰੀ ਮਿਹਨਤ ਕਰਾਂਗੇ ਵੀ ਕਲਦੀ ਦਲ ਉਸੇ ਲੀਡ ਤੇ ਆ ਦੇ ਜਿਹੜੀ ਲੀਤੇ ਪਹਿਲਾਂ ਚੱਲਦਾ ਸੀ